ਵਾਇਰਲ ਹੋਈ ਇੱਕ ਵੀਡੀਓ ਨੇ ਨਗਰ ਕੌਂਸਲ ਦੇ ਪੂਰਵ ਪ੍ਰਧਾਨ ਪਰਮਜੀਤ ਸਿੰਘ ਢਿੱਲੋ, ਜੋ ਪਹਿਲਾਂ ਅਕਾਲੀ ਦਲ ਵਿੱਚ ਹੁੰਦੇ ਸੀ, ਅਕਾਲੀ ਦਲ ਦਾ ਪੱਲਾ ਛੱਡ ਕੇ ਝਾੜੂ ਫੜ ਲਿਆ ਸੀ ਜਿਨ੍ਹਾਂ ਨੇ, ਹੁਣ ਉਹਨਾਂ ਦੇ ਉੱਤੇ ਪੈਸੇ ਵੰਡਣ ਦੇ ਆਰੋਪ ਲੱਗ ਰਹੇ ਨੇ। ਇਹ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਪਰਮਜੀਤ ਢਿੱਲੋ ਦੀ ਜੇਬ ਦੇ ਵਿੱਚ ਪੈਸੇ ਨੇ ਤੇ ਉਹ ਵੋਟਰਾਂ ਨੂੰ ਲੁਭਾਉਣ ਵਾਸਤੇ ਪੈਸੇ ਵੰਡ ਰਹੇ ਸੀਗੇ। ਲੋਕਾਂ ਦੀ ਭੀੜ ਨੂੰ ਦੇਖਦੇ ਹੋਏ ਪਰਮਜੀਤ ਢਿੱਲੋ ਨੂੰ ਪੁਲਿਸ ਬੁਲਾਉਣੀ ਪਈ। ਪੁਲਿਸ ਉਹਨਾਂ ਨੂੰ ਉੱਥੋਂ ਕੱਢ ਕੇ ਲੈ ਕੇ ਜਾਂਦੀ ਹੈ, ਜਿੱਥੇ ਲੋਕ ਸ਼ੋਰ ਮਚਾਉਂਦੇ ਰਹਿੰਦੇ ਨੇ ਕਿ ਇਹਨਾਂ ਦੀ ਜੇਬ ਦੀ ਤਲਾਸ਼ੀ ਲਈ ਜਾਵੇ, ਇਹਨਾਂ ਕੋਲੇ ਪੈਸੇ ਨੇ, ਇਹ ਪੈਸੇ ਵੰਡ ਰਹੇ ਸੀ। ਪੁਲਿਸ ਵੱਲੋਂ ਤਲਾਸ਼ੀ ਤਾਂ ਨਹੀਂ ਲਈ ਜਾਂਦੀ, ਪਰ ਮਸਲੇ ਨੂੰ ਵਧਣ ਨਾ ਦਿੱਤਾ ਜਾਵੇ, ਭੀੜ ਦੇ ਵਿੱਚ ਕੋਈ ਝਗੜਾ ਨਾ ਹੋ ਜਾਵੇ, ਇਸ ਕਰਕੇ ਪੁਲਿਸ ਦੀ ਕੋਸ਼ਿਸ਼ ਹੁੰਦੀ ਹੈ ਕਿ ਪਰਮਜੀਤ ਸਿੰਘ ਢਿੱਲੋ ਨੂੰ ਉੱਥੋਂ ਕੱਢ ਕੇ ਲਿਆਇਆ ਜਾਵੇ। ਪਰਮਜੀਤ ਢਿੱਲੋ ਦੇਖ ਸਕਦੇ ਹੋ ਤੁਸੀਂ ਉੱਥੇ ਆਪ ਪਾਰਟੀ ਨੂੰ ਫੋਨ ਕਰਦੇ ਨੇ ਕਿ ਉਹਨਾਂ ਦੀ ਮਦਦ ਦੇ ਲਈ ਕਿਸੇ ਨਾ ਕਿਸੇ ਨੂੰ ਭੇਜਿਆ ਜਾਵੇ, ਕਿਉਂਕਿ ਜਿਹੜੇ ਉਹਨਾਂ ਨੂੰ ਘੇਰਨ ਵਾਲੇ ਨੇ ਉਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਨੇ। ਪਰਮਜੀਤ ਸਿੰਘ ਢਿੱਲੋ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਕੁਲਦੀਪ ਸਿੰਘ kaladhillon ਦੇ ਨਾਲ ਡੇਢ ਸੌ ਤੋਂ ਵੱਧ ਸਮਰਥਕ ਸੀਗੇ, ਜਿਨ੍ਹਾਂ ਨੇ ਉਹਨਾਂ ਨੂੰ ਘੇਰਿਆ, ਬਾਰ-ਬਾਰ ਉਹਨਾਂ ਦੀ ਜੇਬਾਂ ਦੀ ਤਲਾਸ਼ੀ ਦੀ ਗੱਲ ਕਰ ਰਹੇ ਸੀਗੇ। ਉਹਨਾਂ ਦੇ ਬਾਰ-ਬਾਰ ਫੋਨ ਕਰਨ ਤੇ ਆਪ ਪਾਰਟੀ ਤੋਂ ਤਾਂ ਕੋਈ ਨਹੀਂ ਪਹੁੰਚਿਆ, ਪਰ ਪੁਲਿਸ ਜ਼ਰੂਰ ਉਹਨਾਂ ਨੂੰ ਉੱਥੋਂ ਕੱਢ ਕੇ ਲੈ ਜਾਂਦੀ ਹੈ। ਇਸ ਸੰਬੰਧੀ ਜਾਣਕਾਰੀ ਲੈਣ ਲਈ kaladhillon ਨੂੰ ਫੋਨ ਕੀਤਾ, ਪਰ ਫੋਨ ਤੇ ਕੋਈ ਗੱਲ ਨਹੀਂ ਹੋ ਸਕੀ।
ਸਰ ਜੇਬਾਂ ਚੈੱਕ ਕਰੋ ਜੀ ਉਹਨਾਂ ਦੀ।
ਪਰਮਜੀਤ ਢਿੱਲੋ ਨੇ ਇਸ ਮਾਮਲੇ ਤੇ ਕੀ ਕਿਹਾ, ਆਓ ਇਹ ਵੀ ਤੁਹਾਨੂੰ ਸੁਣਾਉਣੇ ਆ।
ਉਹ ਤਾਂ ਰੂਟੀਨ ਮੈਟਰ 'ਚ ਹੀ ਹੁੰਦੇ ਨੇ, ਲੜਾਈਆਂ ਝਗੜੇ ਸੌ ਹੋ ਜਾਂਦੇ ਨੇ ਇਲੈਕਸ਼ਨਾਂ 'ਚ, ਤਾਂ ਕੋਈ ਖਾਸ ਗੱਲ ਨਹੀਂ।
ਨਹੀਂ, ਉਹ ਤਾਂ ਕਹਿੰਦੇ ਵੀ ਪੈਸੇ ਵੰਡ ਰਹੇ ਸੀ।
ਫਿਰ ਪੈਸੇ ਵੰਡ ਰਹੇ ਸੀ, ਕੱਢ ਲੈਂਦੇ।
ਮਸਲਾ ਕੀ ਹੋਇਆ ਵੈਸੇ ਇਹ?
ਮਸਲਾ ਤਾਂ ਆਹੀ ਸੀਗਾ ਜੀ, ਮੈਂ ਦੱਸਦਾ, ਸਾਢੇ ਕੁ ਚਾਰ ਵਜੇ
ਹਾਂਜੀ।
ਜਵਾਹਰ ਬਸਤੀ ਸਕੂਲ ਦੇ ਵਿੱਚ ਮੇਰਾ ਬੂਥ ਸੀਗਾ ਸਤਾਸੀ ਅਠਾਸੀ ਉਨਾਨਵੇਂ।
ਅੱਛਾ ਜੀ।
ਆ ਕੇ ਐਮਪੀ ਸਾਹਿਬ ਕਹਿੰਦੇ ਵੀ ਕਿੰਨੀ ਵੋਟ ਪੋਲ ਹੋ ਗਈ? ਮੈਂ ਕਿਹਾ ਜੀ ਹਜ਼ਾਰ ਕੁ ਦੇ ਨੇੜੇ ਹੈ। ਸਾਢੇ ਚਾਰ ਵਜੇ ਪਏ ਨੇ, ਕਹਿੰਦੇ ਵੋਟ ਬਹੁਤ ਘੱਟ ਪੋਲ ਹੋਈ ਹੈ, ਤੁਸੀਂ ਬੰਦੇ ਕੱਢੋ ਘਰਾਂ 'ਚ।
ਅੱਛਾ ਜੀ।
ਚੱਲ ਮੈਂ ਕੀ ਕਰਿਆ, ਦਸ ਕੁ ਬੰਦੇ ਲੈ ਕੇ ਅੱਡੋ ਅੱਡੀ ਵਾ- ਉਹਦੇ 'ਚ ਵਾਰਡ ਤੇ ਆਪਣੇ ਮਹੱਲਿਆਂ 'ਚ।
ਹਾਂਜੀ।
ਮੈਂ ਚਲਿਆ ਗਿਆ ਦੋ ਇੱਕ ਬੰਦੇ ਨੂੰ ਨਾਲ ਲੈ ਕੇ, ਆਪਾਂ ਨੂੰ ਕਿਹੜਾ ਡਰ ਡੁੱਕਰ ਸੀ ਵੀ ਮੈਂ ਬੰਦੇ ਲਿਆਵਾਂ।
ਹੂੰ ਹੂੰ ਠੀਕ ਹੈ ਜੀ।
ਉਹ ਸਾਡੇ ਮਜਬੀ ਸਿੰਘ ਰਹਿੰਦੇ ਨੇ ਭੈਣੀ ਵਾਲੇ ਵੱਜਦੇ ਨੇ ਮੰਡੀ ਦੇ ਸਾਹਮਣੇ।
ਠੀਕ ਹੈ।
ਉੱਥੇ ਮੈਂ ਦੋ ਤਿੰਨ ਗੱਡੀਆਂ ਕੱਢੀਆਂ ਤੇ ਇੰਨੇ ਭਾਈ ਮੈਂ ਮੁੜਿਆ ਆਉਣਾ, ਇਕੱਲਾ ਹੀ ਤੁਰਿਆ ਆਉਣਾ ਮੈਂ, ਮੇਰੇ ਨਾਲ ਦਾ ਬੰਦਾ ਗੱਡੀ ਭਰ ਕੇ ਲੈ ਗਿਆ।
ਅੱਛਾ ਜੀ।
ਤੇ ਇੰਨੇ ਭਾਈ kaladhillon, ਇਹਦੇ ਨਾਲ ਡੇਢ ਸੌ ਬੰਦਾ ਭੈਣ ਦੇ ਨਾਲ, ਦਸ ਪੰਦਰਾਂ ਗੱਡੀਆਂ ਆ ਆ ਕੇ ਕਹਿੰਦੇ ਤੁਸੀਂ ਪੈਸੇ ਵੰਡਦੇ ਹੋ।
ਹਾਂਜੀ।
ਮੈਂ ਕਿਹਾ ਵੀ ਪੈਸੇ ਤੁਹਾਨੂੰ ਦੀਂਦਾ ਹੈ, ਸਬੂਤ ਹੈ ਕੋਈ, ਮੂਵੀ ਹੈ ਕੋਈ?
ਹਾਂਜੀ। ਹਾਂਜੀ।
ਬਸ ਨਾ ਮੂਵੀ ਨਾ ਸਬੂਤ ਨਾ ਕੋਈ ਗੱਲ ਨਾ ਬਾਤ। ਮੈਂ ਕਿਹਾ ਉਹ ਸ਼ਰਮ ਕਰ ਕਮਲਿਆ, ਐ ਤੈਨੂੰ ਇੰਨਾ ਵੀ ਨਹੀਂ ਪਤਾ ਵੀ ਪਰਮਜੀਤ ਸਿੰਘ ਢਿੱਲੋ ਇਹੋ ਜਿਹੇ ਫੁੱਦੂ ਕੰਮ ਕਰੂ। ਮੈਂ
ਹਾਂਜੀ।
ਦੇਖੋ ਬੰਦੇ ਨੂੰ ਦੇਖ ਹੀ ਲਵੇ ਘੱਟੋ ਘੱਟ, ਹੁਣ ਬੰਦਾ ਪੈਸੇ ਵੰਡਦਾ, ਕੋਈ ਕੁਛ ਕੋਲੇ ਹੋਵੇ ਤਾਂ ਸਹੀ ਨਾ ਸਬੂਤ।
ਚਲੋ ਨਾਲੇ ਪੈਸੇ ਜਿਹੜੇ ਵੰਡਣ ਵਾਲੇ ਆ ਫਿਰ ਉਹਨੂੰ ਜੇਬ 'ਚ ਤਾਂ ਨਹੀਂ ਨਿਕਲਣੇ।
ਹਾਂ, ਉਹ ਬਿਨਾਂ ਮਤਲਬ ਐਂ ਕਰੋ ਜੀ, ਫਲਾਣਾ ਕਰੋ ਜੀ, ਸਭ ਬਕਵਾਸ। ਨਾਲੇ ਫਿਰ ਉਦਾਂ ਹੀ ਵੰਡੂ ਬੰਦਾ
ਹੂੰ।
ਪੈਸੇ ਤਾਂ ਅਗਲਾ ਪਹਿਲਾਂ ਵੰਡੂ ਜੇ ਵੰਡਦਾ। ਉਹ ਨਿਆਣੀ ਮਤ, ਮੈਂ ਤਾਂ ਇਹਨੂੰ ਸਿਆਣਾ ਸਮਝਦਾ ਸੀ, ਪਰ ਚਲੋ
ਅੱਛਾ, ਲੱਗਦਾ ਹੁਣ ਤੁਹਾਨੂੰ ਵੀ ਇਹ ਜਿੱਤ ਜੂ?
ਜਿੱਤ ਜੂ ਫਿਰ ਕੀ, ਆਪਾਂ ਨੂੰ ਕੀ, ਜਿੱਤ ਵੀ ਸਕਦਾ।
ਨਹੀਂ, ਕੌਣ ਲੱਗਦਾ ਤੁਹਾਨੂੰ ਵੀ ਕੌਣ ਜਿੱਤ ਜੂ?
ਦੋਨਾਂ ਚੋਂ ਇੱਕ ਦੀ ਲੱਗਦੀ ਆ ਮੈਨੂੰ ਤੇ ਵਾਈਟ ਜੀ ਹੈ, ਇਹਦੀ ਮੀਤ ਦੀ ਵੀ ਬਹੁਤ ਆ, ਆਪਣੇ ਮੁੰਡੇ ਹਰਿੰਦਰ ਦੀ ਵੀ ਬਹੁਤ ਆ ਹਵਾ ਤਾਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ, ਉਹ ਵੀਡੀਓ ਥਾਂ ਥਾਂ ਦੇ ਉੱਤੇ ਵਾਇਰਲ ਜੀ ਹੋ ਰਹੀ ਸੀ, ਮੈਂ ਕਿਹਾ ਵੀ ਫੋਨ ਕਰਕੇ ਪੁੱਛੀਏ ਮੈਂ ਕਿਹਾ ਪ੍ਰਧਾਨ ਜੀ ਨੂੰ।
ਹਾਂ, ਇਹ ਨਹੀਂ ਹੈ ਨਹੀਂ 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 ਨਹੀਂ, ਉਹ ਕੋਈ ਗੱਲ ਨਹੀਂ। ਦੇਖੋ ਗੱਲ ਇਹ ਹੈ, ਮੌਕੇ ਤੇ ਚੋਣ ਕਮਿਸ਼ਨ ਦਾ ਬੰਦਾ ਵੀ ਸੀ ਇਹਨਾਂ ਨਾਲ, ਇਹ ਤਾਂ ਬੜੀ ਬੜੀ ਤਕੜੀ ਪਲਾਨ ਨਾਲ ਆਏ ਸੀ ਵੀ ਪੈਸੇ ਵੰਡ ਰਿਹਾ ਉਹ, ਤੇ ਵੀ ਫੋਟੋਆਂ ਖਿੱਚਾਂਗੇ, ਐਂ ਕਰਾਂਗੇ, ਫਲਾਣਾ ਕਰਾਂਗੇ।
ਹਾਂਜੀ।
ਜਦੋਂ ਕੋਲ ਹੀ ਮੈਂ ਕਿਹਾ ਖੜੀ ਆ ਗੱਡੀ, ਤਲਾਸ਼ੀ ਲੈ ਲਓ ਜੇ ਤੁਹਾਨੂੰ ਬਾਹਲਾ ਵਹਿਮ ਹੈ।
ਠੀਕ ਹੈ।
ਇੰਨੇ ਚਲੋ ਇੰਨੇ ਵਧੀਆ ਰਿਹਾ, ਮੈਂ ਇਹਨੂੰ ਪੁਲਿਸ ਵਾਲੇ ਲੈ ਗਏ, ਇੰਨੇ ਸਾਡੇ ਬੰਦੇ ਹੋ ਗਏ ਉੱਥੇ ਜੇ ਮੈਂ ਖੜੇ ਰਹਿੰਦੇ ਲੜਾਈ ਹੋਣ ਦੀ।
ਮਸਲਾ ਖਤਮ ਹੋ ਗਿਆ।
ਜੇ ਮੰਨ ਲਓ ਮੈਂ ਨਾ ਜਾਂਦਾ, ਉਧਰੋਂ ਇਹ ਹਰਿੰਦਰ ਹੋਣੀ ਆ ਗਏ,
ਹੈ।
ਲੜਾਈ ਦੇ ਚਾਂਸ ਬਣ ਜਾਂਦੇ ਆ ਜੀ। ਵਧੀਆ ਹੋ ਗਿਆ, ਟਲ ਗਿਆ, ਆਪਾਂ ਤਾਂ ਕਹਿੰਦੇ ਆ।
ਹਾਂ ਹਾਂ ਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹ ਨਾਲੇ ਹੁਣ ਆਪਾਂ ਆਪਾਂ ਤਾਂ ਸਾਰੀ ਉਮਰ ਹੀ ਇਹ ਗੱਲਾਂ ਭਾਲੀਆਂ ਵੀ ਅਨੁਸ਼ਾਸਨ ਭੰਗ ਹੋਵੇ, ਹੁਣ ਤਾਂ ਕੀ ਭਾਲਾਂਗੇ ਬੁੜੇ ਹੋਏ।
ਹਾਂ ਹਾਂ।